ਐਪਲ ਸਕੂਲ ਕੋਲੋਂ ਡਿਵਰਟ ਕੀਤਾ ਸੀਗਾ ਤੇ ਨਾਕਾਬੰਦੀ ਕੀਤੀ ਵੀ ਸੀ ਉੱਥੇ। ਉਸ ਦੌਰਾਨ ਨਾਕਾਬੰਦੀ ਔਨ ਡਿਊਟੀ ਇਹ ਜਿਹੜਾ ਮੁਲਾਜ਼ਮ ਤੈਨਾਤ ਸੀ।
Okay okay.
ਇੱਕ ਕੋਈ ਗੱਡੀ ਆ ਕੇ ਇਹਦੇ ਵਿੱਚ ਵੱਜਦੀ ਹੈ ਤੇ ਜਿੱਥੋਂ ਇਹਨੂੰ ਉੱਥੇ ਲੰਬੀ ਹਸਪੀਟਲ ਲੈ ਕੇ ਗਏ ਆ, ਉੱਥੇ ਇਹਦੀ ਡੈਥ ਹੋ ਗਈ ਹੈ। ਤੇ ਜਾ ਕੇ ਜਿਹੜਾ ਹੈਗਾ ਹੁਣ ਇਹਦੀ ਡੈੱਡ ਬੋਡੀ ਮਲੋਟ ਇੱਥੇ ਲਾਉਣ ਆਏ ਸੀ ਤੇ ਜਾ ਕੇ ਕਾਰਵਾਈ ਜਿਹੜੀ ਆ ਕਾਨੂੰਨ ਅਨੁਸਾਰ ਬਿੜਦੇ। ਗੱਡੀ ਸਵਾਰਾਂ ਬਾਰੇ ਅਜੇ ਪਤਾ ਨਹੀਂ ਲੱਗਿਆ, ਗੱਡੀ ਸਵਾਰ ਭੱਜ ਗਏ ਆ, ਗੱਡੀ ਪਲਟ ਗਈ ਆ, ਮੌਕੇ ਤੇ ਹੈਗੀ ਹੈ। ਨਹੀਂ, ਹਸਪੀਟਲ ਲੈ ਗਏ ਸੀ ਜੀ, ਹਸਪੀਟਲ ਜਾ ਕੇ ਮੌਤ ਹੋਈ ਹੈ। ਐਪਲ ਸਕੂਲ ਕੋਲੋਂ ਡਿਵਰਟ ਕੀਤਾ ਸੀਗਾ ਤੇ ਨਾਕਾਬੰਦੀ ਕੀਤੀ ਵੀ ਸੀ ਉੱਥੇ। ਉਸ ਦੌਰਾਨ ਨਾਕਾਬੰਦੀ ਔਨ ਡਿਊਟੀ ਇਹ ਜਿਹੜਾ ਮੁਲਾਜ਼ਮ ਤੈਨਾਤ ਸੀ।
Okay okay.
ਇੱਕ ਕੋਈ ਗੱਡੀ ਆ ਕੇ ਇਹਦੇ ਵਿੱਚ ਵੱਜਦੀ ਹੈ ਤੇ ਜਿੱਥੋਂ ਇਹਨੂੰ ਉੱਥੇ ਲੰਬੀ ਹਸਪੀਟਲ ਲੈ ਕੇ ਗਏ ਆ, ਉੱਥੇ ਇਹਦੀ ਡੈਥ ਹੋ ਗਈ ਹੈ। ਤੇ ਜਾ ਕੇ ਜਿਹੜਾ ਹੈਗਾ ਹੁਣ ਇਹਦੀ ਡੈੱਡ ਬੋਡੀ ਮਲੋਟ ਇੱਥੇ ਲਾਉਣ ਆਏ ਸੀ ਤੇ ਜਾ ਕੇ ਕਾਰਵਾਈ ਜਿਹੜੀ ਆ ਕਾਨੂੰਨ ਅਨੁਸਾਰ ਬਿੜਦੇ। ਗੱਡੀ ਸਵਾਰਾਂ ਬਾਰੇ ਅਜੇ ਪਤਾ ਨਹੀਂ ਲੱਗਿਆ, ਗੱਡੀ ਸਵਾਰ ਭੱਜ ਗਏ ਆ, ਗੱਡੀ ਪਲਟ ਗਈ ਆ, ਮੌਕੇ ਤੇ ਹੈਗੀ ਹੈ। ਨਹੀਂ, ਹਸਪੀਟਲ ਲੈ ਗਏ ਸੀ ਜੀ, ਹਸਪੀਟਲ ਜਾ ਕੇ ਮੌਤ ਹੋਈ ਹੈ।